ਜੋ ਇਹਨੇ ਅੱਜ ਕਰਕੇ ਦਿਖਾਇਆ, ਸਾਨੂੰ ਇਸ ਚੀਜ਼ ਦੀ ਬਹੁਤ ਜ਼ਿਆਦਾ ਖੁਸ਼ੀ ਹੈ ਸਰ। ਸਾਰੇ ਪਰਿਵਾਰ ਦਾ ਸਿਰ ਉੱਚਾ ਕੀਤਾ ਇਹਨੇ ਬਹੁਤ ਜ਼ਿਆਦਾ।
ਕਹਿੰਦੇ ਤੁਸੀਂ ਗਿਟਾਰ ਕਾਫੀ ਵਧੀਆ ਵਜਾ ਲੈਂਦੇ ਹੋ।
ਅੱਜ ਪਹਿਲਾਂ ਮੈਨੂੰ ਕਾਫੀ ਸ਼ੌਂਕ ਸੀਗਾ ਆਪਣਾ ਗਿਟਾਰ ਔਰ ਕ੍ਰਿਕਟ ਦਾ, ਲੇਕਿਨ ਜਿੱਦਾਂ ਪੜ੍ਹਾਈ ਵੱਲ ਜ਼ਿਆਦਾ ਰੁਝਾਨ ਵਧਿਆ ਤਾਂ ਉਹ ਸਾਰੇ ਸ਼ੌਂਕ ਥੋੜ੍ਹੇ ਪਿੱਛੇ ਹਟਦੇ ਗਏ।
ਬਹੁਤ ਲੋਕਾਂ ਦਾ ਸੁਪਨਾ ਹੁੰਦਾ ਵਾ ਜੁਡੀਸ਼ੀਅਲ ਕਲੀਅਰ ਕਰਨਾ, ਪਰ ਕੁਝ ਚੁਣਿੰਦਾ ਹੀ ਹੁੰਦੇ ਨੇ ਜਿਹੜੇ ਕਿ ਇਸ ਨੂੰ ਕਲੀਅਰ ਕਰ ਪਾਉਂਦੇ ਨੇ। ਕਿਸ ਤਰ੍ਹਾਂ ਦੀ ਚੁਣੌਤੀਆਂ ਰਹੀਆਂ, ਜਿਹੜੇ ਲੋਕ ਇਹ ਕਲੀਅਰ ਕਰਨਾ ਚਾਹੁੰਦੇ, ਉਹਨਾਂ ਵਾਸਤੇ ਤੁਹਾਡਾ ਕੀ ਮੈਸੇਜ?
ਦੇਖੀਏ ਕਿ ਹਰ ਬੰਦੇ ਦੀ ਜ਼ਿੰਦਗੀ ਵਿੱਚ ਹਰ ਤਰ੍ਹਾਂ ਦੀ ਚੁਣੌਤੀਆਂ ਆਉਂਦੀਆਂ ਹਨ। ਨਿਰਭਰ ਇਹ ਕਰਦਾ ਕਿ ਅਸੀਂ ਉਹ ਚੁਣੌਤੀਆਂ ਦਾ ਸਾਹਮਣਾ ਕਿੱਦਾਂ ਕਰਦੇ ਹਾਂ। ਜਿੱਦਾਂ ਕਿ ਆਪਾਂ ਗੱਲ ਕਰੀਏ ਜੁਡੀਸ਼ੀਅਲ ਸਰਵਿਸਿਜ਼ ਦੀ, ਮੈਂ ਕਹਿਣਾ ਚਾਹਾਂਗਾ ਕਿ ਇੱਥੇ ਆਪਣੀ ਮਿਹਨਤ ਤਾਂ ਚਾਹੀਏ ਚਾਹੀਏ, ਥੋੜ੍ਹਾ ਬਹੁਤ ਲੱਕ ਫੈਕਟਰ ਵੀ ਮਾਇਨੇ ਰੱਖਦਾ ਹੈ, ਪਰ ਆਪਾਂ ਆਪਣੀ ਮਿਹਨਤ 'ਤੇ ਆਪਾਂ ਧਿਆਨ ਰੱਖੀਏ, ਜੋ ਚੀਜ਼ ਆਪਣੇ ਹੱਥ ਵਿੱਚ ਆਪਾਂ ਉਸ ਵੱਲ ਧਿਆਨ ਦਈਏ।
ਮੁਸ਼ਕਿਲ ਕੋਈ ਆਈ ਕਿ ਹਾਂ ਵੀ ਜਦੋਂ ਸਟੱਡੀ ਵਾਸਤੇ ਜਾਂ ਕਿਤੇ ਜਾਣਾ ਪੈਂਦਾ ਸੀਗਾ ਜਾਂ ਪੇਪਰ ਦੇਣ ਵਾਸਤੇ?
ਜੇ ਦੇਖੀਏ, ਮੁਸ਼ਕਿਲ ਇਹ ਹੈ ਕਿ ਕਈ ਵਾਰੀ ਹੁੰਦਾ ਸੀਗਾ ਕਿ ਜ਼ਿਆਦਾ ਦੇਰ ਬੈਠਣ ਨਾਲ ਬੈਕ ਵਿੱਚ ਪੇਨ ਹੋ ਜਾਂਦਾ ਹੈ, ਜਾਂ ਜਦੋਂ ਆਪਾਂ ਲੰਬੀ ਦੇਰ ਤੱਕ ਲਿਖਦੇ ਹਾਂ ਤਾਂ ਹੱਥ ਵਿੱਚ ਥੋੜ੍ਹਾ ਪੇਨ ਹੋ ਜਾਂਦਾ। ਬਟ ਉਹ ਸੀਗਾ ਕਿ ਜੋ ਹਾਈ ਕੋਰਟ ਸੀ ਉਹਨਾਂ ਨੇ 20 ਮਿੰਟਸ ਪਰ ਆਰ ਦੇ ਹਿਸਾਬ ਨਾਲ ਐਕਸਟਰਾ ਟਾਈਮ ਵੀ ਦਿੱਤਾ ਸੀਗਾ, ਤਾਂ ਉਹ ਸਭ ਕਾਫੀ ਮੇਰੇ ਲਈ ਲਾਭਦਾਇਕ ਰਿਹਾ।
ਬਹੁਤ ਐਸੇ ਲੋਕ ਨੇ ਜਿਹੜੇ ਮਤਲਬ ਕਿ ਕੁਛ ਨਾ ਕੁਛ ਪ੍ਰੋਬਲਮ ਦੇ ਚਲਦੇ ਹੌਸਲਾ ਛੱਡ ਕੇ ਆਪਣੀ ਜ਼ਿੰਦਗੀ ਤੋਂ ਨਿਰਾਸ਼ ਹੋ ਕੇ ਬੈਠ ਜਾਂਦੇ, ਉਹਨਾਂ ਵਾਸਤੇ ਤੁਹਾਡਾ ਕੀ ਕਹਿਣਾ?
ਮੈਂ ਇਹ ਕਹਿਣਾ ਚਾਹਾਂਗਾ ਕਿ ਆਪਾਂ ਜ਼ਿਆਦਾ ਨਾ ਸੋਚੀਏ, ਨਾ ਹੀ ਆਪਾਂ ਜ਼ਿਆਦਾ ਰਿਜ਼ਲਟ ਫੋਕਸਡ ਰਹੀਏ। ਆਪਣੇ ਹੱਥ ਵਿੱਚ ਜਿੰਨਾ ਕੁ ਹੈ, ਜੋ ਕੁਛ ਹੈ, ਆਪਾਂ ਉਸ ਵੱਲ ਧਿਆਨ ਦਈਏ ਅਤੇ ਆਪਣੀ ਮਿਹਨਤ ਨਾਲ ਕਿਸੇ ਵੀ ਫੀਲਡ ਵਿੱਚ ਆਪਾਂ ਆਪਣਾ ਕੰਮ ਕਰਦੇ ਰਹੀਏ ਤਾਂ ਆਪਾਂ ਬਹੁਤ ਦੂਰ ਤੱਕ ਜਾ ਸਕਦੇ ਹਾਂ।
ਅਕਸਰ ਜਦੋਂ ਕੁਝ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਆ, ਲੋਕ ਪਰਮਾਤਮਾ ਨੂੰ ਕਹਿਣਾ ਸ਼ੁਰੂ ਕਰ ਦਿੰਦੇ ਆ, ਪ੍ਰਭੂ ਨੂੰ, ਕਿ ਮੇਰੇ ਨਾਲ ਹੀ ਇਸ ਤਰ੍ਹਾਂ ਦਾ ਕਿਉਂ ਹੋਣਾ ਸੀਗਾ।
ਪਰਮਾਤਮਾ 'ਤੇ ਚਲੋ ਸਾਰੇ ਹੀ ਯਕੀਨ ਰੱਖਦੇ, ਲੇਕਿਨ ਮੈਂ ਸਾਰੇ ਬੱਚਿਆਂ ਨੂੰ ਇਹ ਵੀ ਕਹਿਣਾ ਚਾਹਾਂਗਾ ਕਿ ਆਪਾਂ ਖੁਦ 'ਤੇ ਵੀ ਯਕੀਨ ਰੱਖੀਏ, ਖੁਦ 'ਤੇ ਯਕੀਨ ਰੱਖੀਏ, ਆਪਣੇ ਕਰਮ 'ਤੇ ਯਕੀਨ ਰੱਖੀਏ। ਬਾਕੀ ਜੋ ਵੀ ਆਪਣੇ ਹੱਥ ਵਿੱਚ ਨਹੀਂ ਹੈ, ਆਪਾਂ ਉਹ ਸਭ ਪਰਮਾਤਮਾ 'ਤੇ ਛੱਡ ਦਈਏ।
ਸਾਡੇ ਤਕਰੀਬਨ ਹੁਣ ਤਕਰੀਬਨ ਜੇ ਕਿਸੇ ਫੋਨ ਚੱਕਦੇ ਆ, ਅਗਲਾ ਬਾਕੀ ਹੈਲੋ ਦਾ ਬਾਅਦ ਚ ਕਹਿੰਦਾ, ਵਧਾਈਆਂ ਪਹਿਲਾਂ ਕਹਿੰਦਾ।
ਕਹਿੰਦੇ ਨੇ ਕਿ ਹੌਸਲਾ ਹੋਵੇ ਤਾਂ ਵੱਡੀ ਤੋਂ ਵੱਡੀ ਮੁਸ਼ਕਲ ਵੀ ਪਾਰ ਹੁੰਦੀ ਹੈ। ਇਸ ਦੀ ਜੀਤੀ ਜਾਗਦੀ ਮਿਸਾਲ ਬਣੇ ਨੇ ਲੁਧਿਆਣਾ ਨਿਵਾਸੀ 25 ਸਾਲਾ Shubham ਸਿੰਗਲਾ, ਜਿਨ੍ਹਾਂ ਦੇ ਵੱਲੋਂ ਵ੍ਹੀਲ ਚੇਅਰ ਤੇ ਬੇਸ਼ੱਕ ਜਿਹੜਾ ਵਾ ਆਪਣੀ ਦਿਨਚਰਿਆ ਪੂਰੀ ਕੀਤੀ ਜਾਂਦੀ ਹੈ, ਪਰ ਦੂਜੇ ਹੀ ਅਟੈਂਪਟ ਦੇ ਵਿੱਚ ਰਾਜਸਥਾਨ ਜੁਡੀਸ਼ੀਅਲ ਸਰਵਿਸ ਦੇ ਵਿੱਚ ਉਹਨਾਂ ਦੇ ਵੱਲੋਂ ਪੇਪਰ ਕਲੀਅਰ ਕਰਕੇ ਹੁਣ ਉਹ ਜੱਜ ਬਣ ਚੁੱਕੇ ਨੇ। ਸਾਡੇ ਨਾਲ ਮੌਜੂਦ ਨੇ Shubham ਸਿੰਗਲਾ ਅਤੇ ਉਹਨਾਂ ਦਾ ਪੂਰਾ ਪਰਿਵਾਰ। ਗੱਲਬਾਤ ਕਰ ਲੈਂਦੇ ਹਾਂ ਇਸ ਹੌਸਲੇ ਦੀ ਕਹਾਣੀ ਨੂੰ, ਕਿਸ ਤਰ੍ਹਾਂ ਇਹ ਹੌਸਲੇ ਦੀ ਕਹਾਣੀ ਸ਼ੁਰੂ ਹੋਈ, ਕਿਸ ਤਰ੍ਹਾਂ ਇਹ ਸਫ਼ਰ ਜਿਹੜਾ ਵਾ ਪੂਰਾ ਹੋਇਆ। Shubham ਜੀ, ਸਵਾਗਤ ਹੈ ਪਹਿਲਾਂ ਤਾਂ ਤੁਹਾਡਾ, ਬਹੁਤ ਬਹੁਤ ਵਧਾਈ ਤੁਹਾਨੂੰ, ਤੁਸੀਂ ਦੂਜੇ ਅਟੈਂਪਟ ਦੇ ਵਿੱਚ ਇਹ ਪੇਪਰ ਕਲੀਅਰ ਕੀਤਾ।
ਜੀ, ਬਹੁਤ ਧੰਨਵਾਦ ਤੁਹਾਡਾ।
Shubham ਜੀ, ਜਿਸ ਤਰ੍ਹਾਂ ਮੈਂ ਦੇਖ ਪਾ ਰਿਹਾ, ਤੁਸੀਂ ਵ੍ਹੀਲ ਚੇਅਰ ਤੇ ਜਿਹੜਾ ਵਾ ਆਪਣਾ ਕੰਮ, ਰੋਜ਼ਾਨਾ ਦਾ ਕੰਮ ਕਾਰ ਕਰਦੇ ਹੋ। ਪਹਿਲਾਂ ਤਾਂ ਅਸੀਂ ਜਾਣਨਾ ਚਾਹਾਂਗੇ ਕਿ ਹਾਂ ਵੀ ਇਹ ਵ੍ਹੀਲ ਚੇਅਰ ਦਾ ਕਿਸ ਤਰ੍ਹਾਂ, ਕਦੋਂ ਤੋਂ ਵ੍ਹੀਲ ਚੇਅਰ 'ਤੇ ਤੁਸੀਂ ਕਰ ਰਹੇ ਹੋ, ਕੀ ਤੁਹਾਨੂੰ ਪ੍ਰੋਬਲਮ ਹੈ ਅਤੇ ਉਸ ਤੋਂ ਬਾਅਦ ਕਿਸ ਤਰ੍ਹਾਂ ਇਹ ਪੇਪਰ ਕਲੀਅਰ ਕੀਤਾ?
ਸਰ, ਇਹ ਜੋ ਡਿਸਆਰਡਰ, ਇਹਨੂੰ ਆਪਾਂ ਲਿੰਬ ਗਰਡਲ ਮਸਕੂਲਰ ਡਿਸਟ੍ਰੋਫੀ ਬੋਲਦੇ। ਇਹ ਇੱਕ ਜੈਨੇਟਿਕ ਡਿਸਆਰਡਰ ਹੈ ਅਤੇ ਇਹ ਮਤਲਬ ਟਾਈਮ ਨਾਲ ਹੀ ਮਤਲਬ ਸਿੰਪਟਮ ਸ਼ੋ ਹੁੰਦੇ ਆ ਇਹਦੇ। ਜੇ ਆਪਾਂ ਗੱਲ ਕਰੀਏ ਵ੍ਹੀਲ ਚੇਅਰ ਦੀ, ਤਕਰੀਬਨ ਮੈਂ ਪਿਛਲੇ 2.5-3 ਸਾਲ ਤੋਂ ਇਹ 'ਤੇ ਯੂਜ਼ ਕਰ ਰਿਹਾ ਜੀ।
ਤੇ ਹੁਣ ਤੁਸੀਂ ਰਾਜਸਥਾਨ ਜੁਡੀਸ਼ੀਅਲ ਸਰਵਿਸ ਦੀ ਕਲੀਅਰ ਕੀਤਾ ਵਾ, 43 ਰੈਂਕ ਆਇਆ ਤੁਹਾਨੂੰ। ਕਿਸ ਤਰ੍ਹਾਂ ਇਸ ਸਫ਼ਰ ਦਾ ਸ਼ੁਰੂਆਤ ਕਿਸ ਤਰ੍ਹਾਂ ਹੋਈ, ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਕਿ ਹਾਂ ਵੀ ਜਿਹੜਾ ਵਾ ਰਾਜਸਥਾਨ ਤੋਂ ਹੀ ਅਟੈਂਪਟ ਕਰਨਾ ਵਾ?
ਜੀ, ਮੈਂ ਦੱਸਣਾ ਚਾਹਾਂ ਕਿ ਜੋ ਮੈਂ ਆਪਣੀ ਬੇਸਿਕ ਐਜੂਕੇਸ਼ਨ ਉਹ ਮਦਰ ਇੰਡੀਆ ਸਕੂਲ ਪਾਤੜਾਂ, ਪਟਿਆਲਾ ਡਿਸਟ੍ਰਿਕਟ ਤੋਂ ਕੀਤੀ। ਉਸ ਤੋਂ ਬਾਅਦ ਮੈਂ ਆਪਣੀ ਗ੍ਰੈਜੂਏਸ਼ਨ ਓਮ ਸਟਰਲਿੰਗ ਗਲੋਬਲ ਯੂਨੀਵਰਸਿਟੀ ਹਿਸਾਰ ਤੋਂ ਕੀਤੀ। ਫਿਲਹਾਲ ਮੈਂ LLM Punjab university ਤੋਂ ਕਰ ਰਿਹਾ। ਜੇਕਰ ਆਪਾਂ ਗੱਲ ਕਰੀਏ ਜੁਡੀਸ਼ੀਅਲ ਸਰਵਿਸਿਜ਼ ਦੀ, ਤਾਂ ਜਦੋਂ ਮੈਂ ਆਪਣੀ ਲਾਅ ਸਟਾਰਟ ਕੀਤੀ ਸੀ, ਉਸ ਟਾਈਮ ਮੈਂ ਨਹੀਂ ਸੋਚਿਆ ਸੀਗਾ ਕਿ ਮੈਂ ਜੁਡੀਸ਼ਰੀ ਤਰਫ ਆਉਣਾ, ਲੇਕਿਨ ਲਾਅ ਕਰਨ ਦੇ ਦੌਰਾਨ ਮੈਂ ਕੋਚਿੰਗ ਲੈਣੀ ਸ਼ੁਰੂ ਕੀਤੀ ਉਰਵੀ ਜੇ ਬਰਾੜ ਸਰ ਤੋਂ। ਤਾਂ ਪਿਛਲੇ 2 ਸਾਲ ਤੋਂ ਤਕਰੀਬਨ ਮੈਂ ਉਹਨਾਂ ਤੋਂ ਔਨਲਾਈਨ ਕੋਚਿੰਗ ਲੈ ਰਿਹਾ। ਔਨਲਾਈਨ ਐਜੂਕੇਸ਼ਨ ਮੈਂ ਕਹਿਣਾ ਚਾਹਾਂ ਕਿ ਬਹੁਤ ਵੱਡਾ ਯੋਗਦਾਨ ਰਿਹਾ ਮੇਰੇ ਲਈ। ਤਾਂ ਉਹਨਾਂ ਤੋਂ ਮੈਂ ਕੋਚਿੰਗ ਲਈ, ਤਾਂ ਹੁਣ ਮੈਨੂੰ ਤਕਰੀਬਨ 2 ਸਾਲ ਹੋ ਗਏ, ਤਾਂ ਜੀ ਉਹ ਉਸ ਕਾਰਨ ਮੈਂ ਆਪਣਾ ਪੇਪਰ ਦੇ ਪਾਇਆ।
ਤਾਂ ਸੈਕਿੰਡ ਅਟੈਂਪਟ ਦੇ ਵਿੱਚ ਤੁਸੀਂ ਇਹ ਕਲੀਅਰ ਕੀਤਾ। ਪਿਛਲੇ ਸਾਲ ਵੀ ਤੁਸੀਂ ਜਿਹੜਾ ਵਾ ਇਹਦੇ ਐਗਜ਼ਾਮ ਦਿੱਤੇ ਸੀ। ਪਿਛਲੀ ਵਾਰ ਕੀ ਰੈਂਕ ਆਇਆ ਸੀ, ਕਿਸ ਤਰ੍ਹਾਂ ਦਾ ਰਿਹਾ ਸੀ ਸਫ਼ਰ?
ਸਰ, ਪਿਛਲੀ ਵਾਰੀ ਕਿੰਨਾ ਕਾਰਨਾਂ ਕਰਕੇ ਮੈਂ ਪ੍ਰੀਲਿਮਸ ਨਹੀਂ ਕਲੀਅਰ ਕਰ ਪਾਇਆ ਸੀ, ਤਾਂ ਮੈਂ ਸੋਚਿਆ ਸੀਗਾ ਕਿ ਆਪਾਂ ਹੋਰ ਥੋੜ੍ਹੀ ਮਿਹਨਤ ਜ਼ਿਆਦਾ ਕਰੀਏ ਜੀ।
ਤੇ ਇਸ ਵਾਰ ਕਿਸ ਤਰ੍ਹਾਂ ਦਾ ਰਿਹਾ ਸਫ਼ਰ?
ਇਸ ਵਾਰੀ ਬਹੁਤ ਸਹੀ ਰਿਹਾ ਸਫ਼ਰ। ਮੈਨੂੰ ਬਹੁਤ ਖੁਸ਼ੀ ਹੈ, ਮੇਰੇ ਪਰਿਵਾਰ ਨੂੰ, ਮੇਰੇ ਸਾਰੇ ਮਿੱਤਰਾਂ ਨੂੰ, ਜਿਨ੍ਹਾਂ ਨੇ ਮੇਰੀ ਇਸ ਜਰਨੀ ਦੌਰਾਨ ਮੇਰਾ ਬਹੁਤ ਸਾਥ ਦਿੱਤਾ, ਉਹਨਾਂ ਨੂੰ ਵੀ ਬਹੁਤ ਖੁਸ਼ੀ ਹੈ।
ਤਾਂ 44 ਕੈਂਡੀਡੇਟ ਟੋਟਲ ਜਿਹੜੇ ਨੇ ਅਟੈਂਪਟ ਕੀਤੇ ਨੇ ਤੇ 43 ਤੁਹਾਡਾ ਰੈਂਕ ਆਇਆ ਵਾ, ਕਿੰਨੀ ਕੁ ਖੁਸ਼ੀ ਹੈ?
ਅੱਜ ਬਹੁਤ ਖੁਸ਼ੀ ਹੈ ਮੈਨੂੰ ਇਸ ਦੇ ਲਈ, ਜੋ ਮਤਲਬ ਸੀਗਾ ਤਾਂ ਖੁਸ਼ੀ ਹੈ ਜੀ ਬਹੁਤ।
ਤਾਂ ਕਿਸ ਤਰ੍ਹਾਂ ਦਾ ਰਿਹਾ ਸਫ਼ਰ, ਕਿਸ ਤਰ੍ਹਾਂ ਦਾ ਰਿਹਾ, ਕੀ ਚੁਣੌਤੀਆਂ ਕਿੰਨੀਆਂ ਕੁ ਰਹੀਆਂ? ਕਿਉਂਕਿ ਬਹੁਤ ਲੋਕਾਂ ਦਾ ਸੁਪਨਾ ਹੁੰਦਾ ਵਾ ਜੁਡੀਸ਼ੀਅਲ ਕਲੀਅਰ ਕਰਨਾ, ਪਰ ਕੁਝ ਚੁਣਿੰਦਾ ਹੀ ਹੁੰਦੇ ਨੇ ਜਿਹੜੇ ਕਿ ਇਸ ਨੂੰ ਕਲੀਅਰ ਕਰ ਪਾਉਂਦੇ ਨੇ। ਕਿਸ ਤਰ੍ਹਾਂ ਦੀ ਚੁਣੌਤੀਆਂ ਰਹੀਆਂ, ਜਿਹੜੇ ਲੋਕ ਇਹ ਕਲੀਅਰ ਕਰਨਾ ਚਾਹੁੰਦੇ ਉਹਨਾਂ ਵਾਸਤੇ ਤੁਹਾਡਾ ਕੀ ਮੈਸੇਜ?
ਜੀ, ਮੈਂ ਕਹਿਣਾ ਚਾਹਾਂਗਾ ਕਿ ਆਪਾਂ ਦੇਖੀਏ ਕਿ ਹਰ ਬੰਦੇ ਦੀ ਜ਼ਿੰਦਗੀ ਵਿੱਚ ਹਰ ਤਰ੍ਹਾਂ ਦੀ ਚੁਣੌਤੀਆਂ ਆਉਂਦੀਆਂ ਹਨ। ਨਿਰਭਰ ਇਹ ਕਰਦਾ ਕਿ ਅਸੀਂ ਉਹ ਚੁਣੌਤੀਆਂ ਦਾ ਸਾਹਮਣਾ ਕਿੱਦਾਂ ਕਰਦੇ ਹਾਂ। ਜਿੱਦਾਂ ਕਿ ਆਪਾਂ ਗੱਲ ਕਰੀਏ ਜੁਡੀਸ਼ੀਅਲ ਸਰਵਿਸਿਜ਼ ਦੀ, ਮੈਂ ਕਹਿਣਾ ਚਾਹਾਂਗਾ ਕਿ ਇੱਥੇ ਆਪਣੀ ਮਿਹਨਤ ਤਾਂ ਚਾਹੀਏ ਚਾਹੀਏ, ਥੋੜ੍ਹਾ ਬਹੁਤ ਲੱਕ ਫੈਕਟਰ ਵੀ ਮਾਇਨੇ ਰੱਖਦਾ ਹੈ, ਪਰ ਆਪਾਂ ਆਪਣੀ ਮਿਹਨਤ 'ਤੇ ਆਪਾਂ ਧਿਆਨ ਰੱਖੀਏ, ਜੋ ਚੀਜ਼ ਆਪਣੇ ਹੱਥ ਵਿੱਚ ਆਪਾਂ ਉਸ ਵੱਲ ਧਿਆਨ ਦਈਏ, ਨਾ ਕਿ ਉਹਨਾਂ ਚੀਜ਼ਾਂ ਵੱਲ ਜੋ ਆਪਣੇ ਹੱਥ ਵਿੱਚ ਨਹੀਂ ਹਨ ਜੀ।
ਤਾਂ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਔਨਲਾਈਨ ਤੁਸੀਂ ਜਿਹੜਾ ਵਾ ਸਾਰਾ ਸਟੱਡੀ ਵਗੈਰਾ ਕੀਤੀ, ਕਿੰਨੇ ਕੁ ਘੰਟੇ ਜਿਹੜਾ ਵਾ ਤੁਸੀਂ ਇਸ ਨੂੰ ਜਿਹੜਾ ਅਟੈਂਪਟ ਕਰਨ ਤੋਂ ਪਹਿਲਾਂ ਜਿਹੜਾ ਵਾ ਪ੍ਰੈਕਟਿਸ ਕੀਤੀ ਜਾਂ ਕਿੰਨੇ ਕੁ ਘੰਟੇ ਤੁਸੀਂ ਰੋਜ਼ਾਨਾ ਜਿਹੜਾ ਵਾ ਇਸ ਦੇ ਉੱਤੇ ਲਗਾਉਂਦੇ ਸੀ?
ਜੀ, ਜੇਕਰ ਆਪਾਂ ਘੰਟਿਆਂ ਦੀ ਗੱਲ ਕਰੀਏ ਤਾਂ ਮੇਰੇ ਕੋਲ ਉਸ ਟਾਈਮ ਕੋਈ ਹੋਰ ਕੰਮ ਵੀ ਨਹੀਂ ਸੀਗਾ ਪੜ੍ਹਾਈ ਤੋਂ ਇਲਾਵਾ, ਕੋਈ ਇੱਦਾਂ ਘਰ ਦੀ ਕੋਈ ਜ਼ਿੰਮੇਵਾਰੀ ਵੀ ਨਹੀਂ ਸੀ ਪੜ੍ਹਾਈ ਤੋਂ ਇਲਾਵਾ, ਤਾਂ ਮੈਂ ਆਪਣਾ ਪੂਰਾ ਦਿਨ ਪੜ੍ਹਾਈ ਵਿੱਚ ਹੀ ਲਗਾ ਦਿੰਦਾ ਸੀ।
ਤਾਂ ਮਾਤਾ ਪਿਤਾ ਵੀ ਸਾਡੇ ਨਾਲ ਮੌਜੂਦ ਨੇ। ਬੇਹੱਦ ਹੀ ਜਿਹੜੇ ਵਾ ਖੁਸ਼ੀ ਦਾ ਮਾਹੌਲ ਆ ਘਰ ਦੇ ਵਿੱਚ, ਰਿਸ਼ਤੇਦਾਰ ਜਿਹੜੇ ਨੇ ਲਗਾਤਾਰ ਵਧਾਈਆਂ ਦੇ ਜਿਹੜੇ ਨੇ ਦੇਣ ਵਾਸਤੇ ਆ ਰਹੇ ਨੇ। ਅਸੀਂ ਦੇਖ ਰਹੇ ਹਾਂ ਕਿ ਪਿੱਛੇ ਕਾਫੀ ਬੁੱਕੇਸ ਵਗੈਰਾ ਪਏ ਹੋਏ ਨੇ, ਲੋਕ ਜਿਹੜੇ ਕਾਫੀ ਵਧਾਈ ਦੇ ਰਹੇ ਨੇ। ਕਿਸ ਤਰ੍ਹਾਂ ਦੇਖਦੇ ਹੋ ਜੀ, ਬੇਟੇ ਨੇ ਸੈਕਿੰਡ ਅਟੈਂਪਟ ਦੇ ਵਿੱਚ ਉਹ ਕਰ ਦਿਖਾਇਆ ਜਿਹੜੇ ਲੋਕਾਂ ਦਾ ਕਈ ਕਈ ਸਾਲ ਸੁਪਨਾ ਪੂਰਾ ਨਹੀਂ ਹੁੰਦਾ?
Shubham ਹੁਸ਼ਿਆਰ ਤਾਂ ਸ਼ੁਰੂ ਤੋਂ ਹੀ ਸੀਗਾ ਜੀ ਪੜ੍ਹਾਈ 'ਚ। ਮਤਲਬ ਇਹ ਨਹੀਂ ਸੀਗਾ ਵੀ ਇਕੱਲੀ ਪੜ੍ਹਾਈ 'ਚ, ਹਰੇਕ ਕੰਮ 'ਚ ਇੰਨਾ ਕੁ ਹੁਸ਼ਿਆਰ ਹੁੰਦਾ ਸੀਗਾ। ਸਾਡੇ ਰਿਸ਼ਤੇਦਾਰ ਜਾਂ ਕਿਸੇ ਨੂੰ ਵੀ ਮਿਲ ਲੈਂਦਾ ਸੀਗਾ, ਹਰੇਕ ਗੱਲ ਕਹਿੰਦਾ ਵੀ Shubham ਦਾ ਕੁਛ ਨਾ ਕੁਛ ਬਣੂਗਾ। ਸੋ ਇਹਨੇ ਇੰਨੀ ਇੰਨੀ ਮਿਹਨਤ ਕੀਤੀ, ਜਦੋਂ ਅਗਲਾ ਕਹਿੰਦਾ ਸੀ ਬਣੂਗਾ ਕੁਛ, ਕਿਉਂਕਿ ਇਹਦਾ ਧਿਆਨ ਸੀਗਾ ਜੇ ਚੀਜ਼ ਜਿਹੜੀ ਚੀਜ਼ ਪੜ੍ਹ ਲੈਂਦਾ ਸੀਗਾ ਜਾਂ ਲਿਖ ਦਿੰਦਾ ਸੀਗਾ, ਇੱਕ ਤਰ੍ਹਾਂ ਦਾ ਉਹ ਨਾ ਸਾਨੂੰ ਐਂ ਲੱਗਦਾ ਸੀ ਵੀ ਇਹ ਕਾਨੂੰਨ ਹੀ ਬਣ ਗਿਆ। ਇੰਨੇ ਕੁ ਇਹਦੇ 'ਚ ਪਾਵਰ ਸੀਗੀ ਇਹਦੇ 'ਚ ਸਮਝਣ ਦੀ ਜਾਂ ਸਮਝਾਉਣ ਦੀ, ਜਾਂ ਉਹ ਹਰ ਇੱਕ ਬੰਦੇ ਦੇ ਵਿੱਚ ਉਹ ਮਿਹਨਤ ਤਾਂ ਜ਼ਰੂਰ ਕਰਦਾ ਹਰੇਕ ਬੰਦਾ, ਪਰ ਉਹਨੂੰ ਜਿਹੜਾ ਹੈਗਾ ਡੀਪਲੀ ਜਾਣ ਬਹੁਤ ਰੇਅਰ ਲੋਕ ਜਾਂਦੇ ਨੇ। ਇਹਦੇ 'ਚ ਸ਼ੁਰੂ ਤੋਂ ਹੀ ਇਹ ਸੀਗਾ, ਲਗਨ ਸੀਗੀ ਪੜ੍ਹਾਈ ਦੀ, ਇੰਨਾ ਪੜ੍ਹਦਾ ਹਰੇਕ ਬੰਦਾ ਕਹਿੰਦਾ ਕੁਛ ਕੁਛ ਨਾ ਕੁਛ ਜ਼ਰੂਰ ਬਣੂਗਾ। ਜਿਵੇਂ ਉਹਨੇ ਪਹਿਲਾਂ ਇੱਕ ਵਾਰੀ ਜਦੋਂ ਪੜ੍ਹਦਾ ਸੀਗਾ ਹਾਲੇ, ਉਦੋਂ ਇਹਦਾ ਰਾਜਸਥਾਨ ਦਾ ਪੇਪਰ ਜਿਹਾ ਨਿਕਲਿਆ ਤਾਂ ਜੱਜ ਦਾ ਹੀ ਇਹਨੇ ਦੇ ਤਾ, ਤਾਂ ਥੋੜ੍ਹੇ ਥੋੜ੍ਹੇ ਜਿਹੇ ਮਾਰਕਸਾਂ ਦੇ ਪਿੱਛੇ ਰਹਿ ਗਿਆ ਇਹ। ਕੋਈ ਐ ਨਹੀਂ ਸੀਗਾ ਵੀ ਉਹ ਸੀਗਾ, ਉਦੋਂ ਹਾਲੇ ਪੜ੍ਹ ਰਿਹਾ ਸੀਗਾ। ਫਿਰ ਇਹਨੇ ਥੋੜ੍ਹਾ ਜਿਹਾ ਉਹ ਜਿਹੜੀ ਅਕੈਡਮੀ ਤੋਂ ਲੈ ਰਿਹਾ ਸੀਗਾ ਚੰਡੀਗੜ੍ਹ ਤੋਂ, ਬਰਾੜ ਸਰ ਤੋਂ, ਕੋਈ ਯੂਨੀਵਰਸਿਟੀ ਹੈ ਬਰਾੜ ਸਰ, ਉਹ ਵੀ ਇਹਨਾਂ ਨੂੰ ਬਹੁਤ ਵਧੀਆ ਕੋਆਪਰੇਟ ਕਰਦੇ ਰਹੇ ਸਮੇਂ ਸਮੇਂ 'ਤੇ। ਉਹਨਾਂ ਨੇ ਕਿਹਾ ਵੀ ਚੱਲ ਹੁਣ ਤਾਂ ਪੁੱਤ ਤੇਰਾ ਨਿਕਲ ਹੀ ਜਾਊਗਾ ਵੀ ਵਧੀਆ ਪੜ੍ਹਾਈ, ਕਿਉਂ ਜਿਹੜਾ ਪਤਾ ਲੱਗ ਜਾਂਦਾ ਟੀਚਰ ਨੂੰ ਵੀ ਮੇਰਾ ਬੱਚਾ ਕਿੱਧਰ ਨੂੰ ਜਾ ਰਿਹਾ, ਉਹਦਾ ਹੌਸਲਾ ਸੀਗਾ। ਫਿਰ ਇੱਕੋ 3 ਸਾਲ ਵਾਲਾ ਕੋਈ ਆ ਗਿਆ ਸੀਗਾ, ਫਿਰ ਇਹਨੇ ਰਾਜਸਥਾਨ ਦਾ ਫਿਰ ਭਰਤਾ ਦੁਬਾਰਾ, ਜਦੋਂ ਰਾਜਸਥਾਨ ਦਾ ਨਿਕਲਿਆ ਉਹ ਉਹਦਾ ਫਿਰ ਕਲੀਅਰ ਹੋ ਗਿਆ ਜੀ, ਵਧੀਆ ਹੋ ਗਿਆ। ਚਲੋ ਬਹੁਤ ਖੁਸ਼ੀ, ਬਹੁਤ ਖੁਸ਼ੀ ਹੋਈ ਸਾਰੇ ਰਿਸ਼ਤੇਦਾਰਾਂ ਨੂੰ, ਸਾਰੇ ਯਾਰਾਂ ਦੋਸਤਾਂ ਨੂੰ, ਭੈਣਾਂ ਭਾਈਆਂ ਨੂੰ, ਸਾਰੇ ਪਰਿਵਾਰ ਨੂੰ, ਸਾਡੇ ਮਾਤਾ ਜੀ ਨੂੰ, ਹੋਰ ਸਾਰਿਆਂ ਬਹੁਤ ਖੁਸ਼ੀ ਮਨਾਈ।
ਕਿੰਨੀ ਕੁ
ਸਾਡੇ ਤਕਰੀਬਨ ਹੁਣ ਤਕਰੀਬਨ ਜੇ ਕਿਸੇ ਫੋਨ ਚੱਕਦੇ ਹਾਂ, ਅਗਲਾ ਬਾਕੀ ਹੈਲੋ ਦਾ ਬਾਅਦ 'ਚ ਕਹਿੰਦਾ ਵਧਾਈਆਂ ਪਹਿਲਾਂ ਕਹਿੰਦਾ, ਇੱਕ ਡਾਇਲੋਗ ਜਿਹਾ ਬਣ ਗਿਆ ਵਧਾਈਆਂ। ਹੁਣ ਕਈ ਵਾਰੀ ਜੇ ਫੋਨ ਆਉਂਦਾ ਪਹਿਲਾਂ ਹੀ ਕਹਿੰਦਾ ਵਧਾਈਆਂ ਜੀ, ਹਾਲਾਂਕਿ ਕਈ ਵਾਰੀ ਤਾਂ ਦੂਜੇ ਵਾਰੀ ਵੀ ਆਇਆ ਹੁੰਦਾ। ਇੰਨੀ ਖੁਸ਼ੀ ਹੋਈ ਜੀ।
ਤਾਂ ਮਾਤਾ ਜੀ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਮਾਤਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਹਰ ਮਾਂ-ਬਾਪ ਦਾ ਇੱਕ ਸੁਪਨਾ ਹੁੰਦਾ ਕਿ ਉਸ ਦਾ ਬੱਚਾ ਜਿਹੜਾ ਵਾ ਸਭ ਤੋਂ ਲਾਇਕ ਹੋਵੇ ਪੂਰੇ ਸੁਸਾਇਟੀ ਦੇ ਵਿੱਚ, ਸ਼ਹਿਰ ਦੇ ਵਿੱਚ। ਜਦੋਂ ਥੋੜ੍ਹੀ ਪ੍ਰੋਬਲਮ ਆਈ ਤਾਂ ਉਦੋਂ ਮਨ ਕਿਸ ਤਰ੍ਹਾਂ ਬੇਚੈਨ ਹੋਇਆ, ਤੇ ਪਰ ਹੁਣ ਜਿਹੜੀ ਇਹ ਖੁਸ਼ੀ ਮਿਲੀ ਹੈ, ਕਿਸ ਤਰ੍ਹਾਂ ਮਹਿਸੂਸ ਕਰਦੇ ਹੋ?
ਜੀ ਸਰ, ਕਦੇ ਵੀ ਆਪਾਂ ਨੂੰ ਜਦੋਂ ਕਿਸੇ ਬਿਮਾਰੀ ਬਾਰੇ, ਬੱਚੇ ਬਾਰੇ ਪਤਾ ਚੱਲਦਾ ਹੈ, ਇੱਕ ਵਾਰੀ ਪੇਰੈਂਟਸ ਦੇਖੋ ਫੀਲਿੰਗ ਤਾਂ ਬਹੁਤ ਜ਼ਿਆਦਾ ਹੁੰਦੀ ਹੈ ਆਪਾਂ ਨੂੰ ਕਿ ਹਾਂ ਬੱਚੇ ਨੂੰ ਐਡੀ ਵੱਡੀ ਬਿਮਾਰੀ ਲੱਗ ਗਈ, ਪਰ ਇਸ ਦੇ ਹੌਸਲਿਆਂ ਨੂੰ ਦੇਖ ਕੇ ਅਸੀਂ ਸਾਰਾ ਕੁਝ ਭੁੱਲ ਗਏ। ਜਿਹੜੇ ਨੇ ਅੱਜ ਕਰਕੇ ਦਿਖਾਇਆ, ਜੋ ਬਣ ਕੇ ਦਿਖਾਇਆ, ਇਸ ਦੇ ਅੱਗੇ ਤਾਂ ਸਾਨੂੰ ਇਹਦੀ ਬਿਮਾਰੀ ਕੁਝ ਵੀ ਨਹੀਂ ਲੱਗਦੀ ਹੁਣ। ਸਾਨੂੰ ਹੁਣ ਇਹ ਖੁਸ਼ੀ ਹੋਈ ਇੰਨੀ ਹੈ, ਇੱਕ ਇਹਨੇ ਆਪਣੀ ਫੈਮਿਲੀ ਨੂੰ ਇੰਨਾ ਜੋੜਿਆ ਹੋਇਆ ਕਿ ਇੱਕ ਮਾਲਾ ਦੇ ਵਿੱਚ ਪਰੋ ਕੇ ਰੱਖਿਆ। ਸਾਨੂੰ ਇਸ ਚੀਜ਼ ਦੀ ਬਹੁਤ ਖੁਸ਼ੀ ਹੈ ਕਿ ਸਾਰਾ ਪਰਿਵਾਰ ਇੱਕ ਹੈ, ਅੱਜ ਇਹਦੇ ਨਾਲ ਹੈ ਸਾਰਾ ਪਰਿਵਾਰ।
ਕਹਿੰਦੇ ਪਰਿਵਾਰ ਦਾ ਵੀ ਵੱਡਾ ਯੋਗਦਾਨ ਰਿਹਾ ਵਾ।
ਸਰ, ਉਹ ਤਾਂ ਹੈ ਹੀ ਜੀ, ਬਹੁਤ ਵੱਡਾ ਯੋਗਦਾਨ ਹੈ। ਅਗਰ ਪਰਿਵਾਰ ਦੇ ਨਾਲ ਇਕਜੁੱਟ ਹੋ ਕੇ ਆਪਾਂ ਉਹ ਕਰ ਰਹੇ ਹਾਂ ਤਾਂ ਹੀ ਕੁਝ ਬੱਚਾ ਕਰ ਸਕਦਾ। ਦੇਖੋ, ਫੈਮਿਲੀ ਦੇ ਵਿੱਚ ਇਹਨੇ ਸਭ ਕੁਝ ਕਰਕੇ ਦਿਖਾਇਆ।
ਤਾਂ ਛੋਟੀ ਉਮਰ ਦੇ ਵਿੱਚ ਹੀ ਵੱਡੀ ਜਿਹੜੀ ਆ ਬੁਲੰਦੀਆਂ।
ਬਹੁਤ ਵੱਡੀ ਬੁਲੰਦੀ ਹਾਸਲ ਕੀਤੀ ਹੈ ਇਹਨੇ ਬਹੁਤ ਛੋਟੀ ਉਮਰ ਦੇ ਵਿੱਚ। ਇੰਨੀ ਛੋਟੀ ਉਮਰ ਦੇ ਵਿੱਚ ਕਰਨਾ ਬਹੁਤ ਮੁਸ਼ਕਿਲ ਹੈ।
ਜੀ ਬਿਲਕੁਲ, ਪਰਿਵਾਰ ਕਾਫੀ ਖੁਸ਼ ਵੀ ਹੈ, ਭਾਵੁਕ ਵੀ ਹੈ, ਕਾਮਯਾਬੀ ਦੇ ਉੱਤੇ ਜਿਹੜਾ ਵਾ ਆਪਣੇ ਖੁਸ਼ੀਆਂ ਜ਼ਾਹਿਰ ਕਰਦਾ ਹੋਇਆ ਨਜ਼ਰ ਆ ਰਿਹਾ। ਹੋਰ ਕਿਸ ਤਰ੍ਹਾਂ ਦੀ ਹੋਬੀ ਕਿਸ ਤਰ੍ਹਾਂ ਦੀ ਰਹੀ ਹੈ? ਕਹਿੰਦੇ ਤੁਸੀਂ ਗਿਟਾਰ ਕਾਫੀ ਵਧੀਆ ਵਜਾ ਲੈਂਦੇ ਹੋ।
ਅੱਜ ਪਹਿਲਾਂ ਮੈਨੂੰ ਕਾਫੀ ਸ਼ੌਂਕ ਸੀਗਾ ਆਪਣਾ ਗਿਟਾਰ ਔਰ ਕ੍ਰਿਕਟ ਦਾ, ਲੇਕਿਨ ਜਿੱਦਾਂ ਪੜ੍ਹਾਈ ਵੱਲ ਜ਼ਿਆਦਾ ਰੁਝਾਨ ਵਧਿਆ ਤਾਂ ਉਹ ਸਾਰੇ ਸ਼ੌਂਕ ਥੋੜ੍ਹੇ ਪਿੱਛੇ ਹਟਦੇ ਗਏ ਤਾਂ।
ਤੇ ਹੁਣ ਗਿਟਾਰ ਵਗੈਰਾ ਨਹੀਂ ਵਜਾਉਂਦੇ?
ਨਹੀਂ, ਹੁਣ ਮੈਨੂੰ ਤਕਰੀਬਨ 5-6 ਸਾਲ ਹੋ ਗਏ ਬਿਲਕੁਲ ਛੱਡੇ ਹੋਏ। ਫਿਲਹਾਲ ਮੈਂ ਆਪਣਾ ਪੜ੍ਹਾਈ ਵਿੱਚ ਹੀ ਪੂਰਾ ਸਮਾਂ ਲਗਾ ਰਿਹਾ ਸੀਗਾ, ਤਾਂ ਉਹ ਥੋੜ੍ਹੇ ਸ਼ੌਂਕ ਪਿੱਛੇ ਹੋ ਗਏ।
ਮੁਸ਼ਕਿਲ ਕਿੰਨੀ ਕੁ ਆਈ ਜਦੋਂ ਮਤਲਬ ਕਿ ਤੁਸੀਂ ਸਟੱਡੀ ਕਰਦੇ ਸੀ, ਜਿਵੇਂ ਤੁਸੀਂ ਕਿਹਾ ਕਿ 2-2.5 ਸਾਲ ਤੋਂ ਵੀਲ ਚੇਅਰ 'ਤੇ ਆ, ਮੁਸ਼ਕਿਲ ਕੋਈ ਆਈ ਕਿ ਹਾਂ ਵੀ ਜਦੋਂ ਸਟੱਡੀ ਵਾਸਤੇ ਜਾਂ ਕਿਤੇ ਜਾਣਾ ਪੈਂਦਾ ਸੀਗਾ ਜਾਂ ਪੇਪਰ ਦੇਣ ਵਾਸਤੇ, ਜਾਂ ਇਸ ਦੇ ਵਿੱਚ ਜਦੋਂ ਤੁਸੀਂ ਪੇਪਰ ਅਟੈਂਪਟ ਕੀਤਾ, ਕੋਈ ਤੁਹਾਡਾ ਅਲੱਗ ਕੈਟਾਗਰੀ ਸੀਗੀ, ਤੁਹਾਨੂੰ ਅਲੱਗ ਕੁਝ ਫੈਸਿਲਿਟੀਜ਼ ਵਗੈਰਾ ਵੀ ਉਹਨਾਂ ਵੱਲੋਂ ਪ੍ਰੋਵਾਈਡ ਕੀਤੀਆਂ ਗਈਆਂ?
ਜੀ ਸਰ, ਜੇ ਦੇਖੀਏ ਮੁਸ਼ਕਿਲ ਇਹ ਹੈ ਕਿ ਕਈ ਵਾਰੀ ਹੁੰਦਾ ਸੀਗਾ ਕਿ ਜ਼ਿਆਦਾ ਦੇਰ ਬੈਠਣ ਨਾਲ ਬੈਕ ਵਿੱਚ ਪੇਨ ਹੋ ਜਾਂਦਾ ਹੈ, ਜਾਂ ਜਦੋਂ ਆਪਾਂ ਲੰਬੀ ਦੇਰ ਤੱਕ ਲਿਖਦੇ ਹਾਂ ਤਾਂ ਹੱਥ ਵਿੱਚ ਥੋੜ੍ਹਾ ਪੇਨ ਹੋ ਜਾਂਦਾ। ਬਟ ਲੇਕਿਨ ਥੋੜ੍ਹੀ ਥੋੜ੍ਹੀ ਚੀਜ਼ਾਂ ਕਰਦੇ ਗਈਏ ਤਾਂ ਆਪਾਂ ਮਤਲਬ ਬਹਾਨੇ 'ਤੇ ਉੱਪਰ ਹੀ ਨਾ ਸਭ ਕੁਛ ਦੇਖੀਏ, ਤਾਂ ਕੋਈ ਆਪਾਂ ਆਪਣੇ ਸਿਰਫ ਧਿਆਨ ਦਈਏ ਕਿ ਆਪਣਾ ਹੱਥ ਵਿੱਚ ਜੋ ਆਪਾਂ ਬਸ ਕਰਦੇ ਜਾਈਏ। ਜਿੱਦਾਂ ਪੇਪਰ ਵਿੱਚ ਮੈਨੂੰ ਥੋੜ੍ਹਾ ਲਿਖਣ ਵਿੱਚ ਥੋੜ੍ਹਾ ਇਸ਼ੂ ਆਉਂਦਾ ਸੀਗਾ, ਬਟ ਉਹ ਸੀਗਾ ਕਿ ਜੋ ਹਾਈ ਕੋਰਟ ਸੀ ਉਹਨਾਂ ਨੇ 20 ਮਿੰਟਸ ਪਰ ਆਰ ਦੇ ਹਿਸਾਬ ਨਾਲ ਐਕਸਟਰਾ ਟਾਈਮ ਵੀ ਦਿੱਤਾ ਸੀਗਾ, ਤਾਂ ਉਹ ਸਭ ਕਾਫੀ ਮੇਰੇ ਲਈ ਲਾਭਦਾਇਕ ਰਿਹਾ।
ਤਾਂ ਹੁਣ ਉਹ ਲੋਕ, ਉਹ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ ਜਦੋਂ ਜਿਹੜੇ ਬੱਚੇ ਕੁਛ ਮੰਨ ਲਓ ਕਿਸੇ ਨੂੰ ਪ੍ਰੋਬਲਮ ਆਉਂਦੀ ਆ ਪਰ ਉਹ ਹੌਸਲਾ ਛੱਡ ਦਿੰਦੇ ਨੇ, ਕਿ ਬਹੁਤ ਆਪਣੇ ਲੁਧਿਆਣੇ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਗੱਲ ਕੀਤੀ ਜਾਵੇ, ਆਪਣੇ ਇੰਡੀਆ ਦੀ ਗੱਲ ਕੀਤੀ ਜਾਵੇ, ਬਹੁਤ ਐਸੇ ਲੋਕ ਨੇ ਜਿਹੜੇ ਮਤਲਬ ਕਿ ਕੁਛ ਨਾ ਕੁਛ ਪ੍ਰੋਬਲਮ ਦੇ ਚਲਦੇ ਹੌਸਲਾ ਛੱਡ ਕੇ ਆਪਣੀ ਜ਼ਿੰਦਗੀ ਤੋਂ ਨਿਰਾਸ਼ ਹੋ ਕੇ ਬੈਠ ਜਾਂਦੇ, ਉਹਨਾਂ ਵਾਸਤੇ ਤੁਹਾਡਾ ਕੀ ਕਹਿਣਾ?
ਜਿਵੇਂ ਵੈਸੇ ਦੇਖਿਆ ਜਾਏ ਤਾਂ ਹਰ ਬੰਦੇ ਦੇ ਆਪਣੇ ਹਾਲਾਤ ਨੇ, ਹਰ ਬੰਦਾ ਆਪਣੇ ਤਰੀਕੇ ਨਾਲ ਆਪਣੇ ਹਾਲਾਤਾਂ ਨਾਲ ਲੜਦਾ। ਮੈਂ ਇਹ ਕਹਿਣਾ ਚਾਹਾਂਗਾ ਕਿ ਆਪਾਂ ਜ਼ਿਆਦਾ ਨਾ ਸੋਚੀਏ, ਨਾ ਹੀ ਆਪਾਂ ਜ਼ਿਆਦਾ ਰਿਜ਼ਲਟ ਫੋਕਸਡ ਰਹੀਏ। ਆਪਣੇ ਹੱਥ ਵਿੱਚ ਜਿੰਨਾ ਕੁ ਹੈ, ਜੋ ਕੁਛ ਹੈ, ਆਪਾਂ ਉਸ ਵੱਲ ਧਿਆਨ ਦਈਏ ਅਤੇ ਆਪਣੀ ਮਿਹਨਤ ਨਾਲ ਕਿਸੇ ਵੀ ਫੀਲਡ ਵਿੱਚ ਆਪਾਂ ਆਪਣਾ ਕੰਮ ਕਰਦੇ ਰਹੀਏ ਤਾਂ ਆਪਾਂ ਬਹੁਤ ਦੂਰ ਤੱਕ ਜਾ ਸਕਦੇ ਹਾਂ।
ਪਰਮਾਤਮਾ ਤੇ ਕਿੰਨਾ ਕੁ ਯਕੀਨ ਸੀਗਾ? ਅਕਸਰ ਜਦੋਂ ਕੁਝ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਆ, ਲੋਕ ਪਰਮਾਤਮਾ ਨੂੰ ਕਹਿਣਾ ਸ਼ੁਰੂ ਕਰ ਦਿੰਦੇ ਆ, ਪ੍ਰਭੂ ਨੂੰ, ਕਿ ਮੇਰੇ ਨਾਲ ਹੀ ਇਸ ਤਰ੍ਹਾਂ ਦਾ ਕਿਉਂ ਹੋਣਾ ਸੀਗਾ।
ਜੀ ਮੈਂ ਪਰਮਾਤਮਾ 'ਤੇ ਚਲੋ ਸਾਰੇ ਹੀ ਯਕੀਨ ਰੱਖਦੇ, ਲੇਕਿਨ ਮੈਂ ਸਾਰੇ ਬੱਚਿਆਂ ਨੂੰ ਇਹ ਵੀ ਕਹਿਣਾ ਚਾਹਾਂਗਾ ਕਿ ਆਪਾਂ ਖੁਦ 'ਤੇ ਵੀ ਯਕੀਨ ਰੱਖੀਏ, ਖੁਦ 'ਤੇ ਯਕੀਨ ਰੱਖੀਏ, ਆਪਣੇ ਕਰਮ 'ਤੇ ਯਕੀਨ ਰੱਖੀਏ। ਬਾਕੀ ਜੋ ਵੀ ਆਪਣੇ ਹੱਥ ਵਿੱਚ ਨਹੀਂ ਹੈ, ਆਪਾਂ ਉਹ ਸਭ ਪਰਮਾਤਮਾ 'ਤੇ ਛੱਡ ਦਈਏ, ਜੋ ਹੋਏਗਾ ਉਹ ਦੇਖ।
ਹੁਣ ਕਦੋਂ ਜੁਆਇਨ ਕਰ ਰਹੇ ਹੋ ਤੁਸੀਂ?
ਸਰ, ਇਹ ਹਾਈ ਕੋਰਟ ਡਿਸਾਈਡ ਕਰੇਗੀ ਜੀ ਕਿ ਜਦੋਂ ਵੀ ਉਹ ਬੁਲਾਉਂਦੇ।
ਜੀ ਬਿਲਕੁਲ, ਧੰਨਵਾਦ ਜੀ। ਬਿਲਕੁਲ, ਇਹ ਸੀਗੇ 25 ਸਾਲ ਦੇ Shubham ਸਿੰਗਲਾ, ਜਿਨ੍ਹਾਂ ਦੇ ਵੱਲੋਂ ਦੂਸਰੇ ਹੀ ਅਟੈਂਪਟ ਦੇ ਵਿੱਚ ਰਾਜਸਥਾਨ ਜੁਡੀਸ਼ੀਅਲ ਸਰਵਿਸ ਦੀ ਜਿਹੜੀ ਹੈ ਪ੍ਰੀਖਿਆ ਪਾਸ ਕੀਤੀ ਹੈ ਤੇ 43 ਵਾਂ ਰੈਂਕ ਲੈ ਕੇ ਇੱਕ ਵੱਡੀ ਉਪਲਬਧੀ ਕੀਤੀ ਹੈ। ਬੇਸ਼ੱਕ ਵ੍ਹੀਲ ਚੇਅਰ ਤੇ ਨੇ, ਪਰ ਕੁਝ ਮਜਬੂਰੀਆਂ ਦੇ ਚਲਦੇ ਜਿਹੜਾ ਵਾ ਇਹ ਵ੍ਹੀਲ ਚੇਅਰ ਤੇ ਬੈਠਣਾ ਪਿਆ, ਪਰ ਹੌਸਲਿਆਂ ਦੇ ਵਿੱਚ ਕਮੀ ਨਹੀਂ ਆਈ ਤੇ ਉਹਨਾਂ ਲੋਕਾਂ ਦੇ ਲਈ ਵੀ ਮਿਸਾਲ ਬਣੇ ਨੇ ਜਿਹੜੇ ਛੋਟੀ ਪ੍ਰੋਬਲਮ ਆਉਣ ਤੇ ਹੌਸਲਾ ਹਾਰ ਜਾਂਦੇ ਨੇ ਤੇ ਆਪਣੀ ਜ਼ਿੰਦਗੀ ਤੋਂ ਨਿਰਾਸ਼ ਹੋ ਕੇ ਬੈਠ ਜਾਂਦੇ ਨੇ। ਉਹਨਾਂ ਨੂੰ ਵੀ ਵੱਡੀ ਮਿਸਾਲ ਜਿਹੜੀ ਵਾ ਉਹਨਾਂ ਦੇ ਸਾਹਮਣੇ ਪੇਸ਼ ਕੀਤੀ ਹੈ ਤੇ ਦੂਜੇ ਪਾਸੇ ਪਰਿਵਾਰ ਨੂੰ ਲਗਾਤਾਰ ਖੁਸ਼ੀਆਂ ਦੇ, ਧੰਨਵਾਦ ਦੇ ਤੇ ਵਧਾਈਆਂ ਦੇ ਮੈਸੇਜ ਆ ਰਹੇ ਨੇ। ਪਰਿਵਾਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਹੈ। ਕੈਮਰਾ ਪਰਸਨ ਮੁਨੀਸ਼ ਦੇ ਨਾਲ ਵਿਵੇਕ ਟਾਲ, charcha tv, ਲੁਧਿਆਣਾ।